ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਾਣੇ ਠੀਕ ਠਾਕ ਆ? ਉਮੀਦ ਕਰਦੇ ਤੁਸੀਂ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਆਹ ਕਿੰਨੇ ਨਿਆਰੇ ਆ ਰਹੇ ਵੇਲਾ।
ਆਹ ਵੇਖ ਲਓ ਸਾਡਾ ਨਕੋਦਰ ਸਵੇਰੇ ਪੰਜ ਪੰਜਾਹ ਦੇ ਉੱਤੇ ਹਾਲ ਸਾਰਾ ਕੁਝ ਬੰਦ, ਠੀਕ ਹੈ। ਜਦੋਂ ਨੂੰ ਅਸੀਂ ਜਿਮ ਤੋਂ ਵਾਪਸ ਆਵਾਂਗੇ ਥੋੜੀ ਜਿਹੀ ਰੌਣਕ ਹੋ ਜਾਣੀ ਆ, ਜਾਂ ਬੱਸ ਸਟੈਂਡ ਤੇ ਲੋਕੀ ਖਲੋਤੇ ਨੇ, ਕਿਉਂਕਿ ਅਸੀਂ ਨਾਰੀਅਲ ਪਾਣੀ ਪੀਣਾ।
ਹੂੰ
ਪਹਿਲਾਂ ਮੈਂ ਸ਼ਾਮ ਨੂੰ ਜਿਮ ਜਾਂਦੀ ਸੀ, ਹੁਣ ਕੱਲ ਤੋਂ ਹੀ ਸਵੇਰੇ ਆਉਣਾ ਸ਼ੁਰੂ ਕਰ ਦਿੱਤਾ। ਉਹਦਾ ਕਾਰਨ ਆ ਵੀ ਸਾਡੀ ਨੀਂਦ ਨਹੀਂ ਸੀ ਠੀਕ ਹੈਗੀ। ਅਸੀਂ ਬਹੁਤ ਬੇਟਾਈਮਾ ਸੌਣਾ ਤੇ ਬੇਟਾਈਮਾ ਉੱਠ ਹੁੰਦਾ ਹੁੰਦਾ ਸੀ। ਇਹਨਾਂ ਨੇ ਵੀ ਆਖਣਾ ਵੀ ਚਲ ਹੁਣ ਜੇ ਜਾਗਦੇ ਆ ਤੇ ਅੰਮ੍ਰਿਤ ਵੇਲਾ ਸੰਭਾਲ ਲੈਨੇ, ਇਦਾਂ ਕਰ ਲੈਨੇ। ਉਹ ਵੀ ਸਾਰਾ ਦਿਨ ਦਿਮਾਗ ਤੇ ਇੰਨਾ ਕੁ ਜ਼ਿਆਦਾ ਇਫੈਕਟ ਪੈਂਦਾ ਸੀ ਨਾ ਕਿ ਛੱਡ ਗੱਲਾਂ ਤੋਂ। ਕੱਲ ਤੇ ਅੱਜ ਬਹੁਤ ਸੋਹਣਾ ਅਸੀਂ ਸੁੱਤੇ ਆ ਵਧੀਆ ਟਾਈਮ ਤੇ, ਦਸ ਕੁ ਵਜੇ, ਸਾਢੇ ਦਸ ਇੰਨੇ ਵਜੇ ਸੌਂ ਕੇ ਤੇ ਸਵੇਰੇ ਸਾਢੇ ਤਿੰਨ ਚਾਰ ਵਜੇ ਅਸੀਂ ਉੱਠ ਗਏ ਆ ਤੇ ਹੁਣ ਪੰਜ ਇਕਵੰਜਾ ਹੋ ਗਏ ਤੇ ਆਪਾਂ ਜਿਮ ਪਹੁੰਚ ਚੁੱਕੇ ਆ। ਇੱਥੇ ਆਪਣੀ ਜਿਮ ਆ।
ਇਹ ਤੋਂ ਪਹਿਲਾਂ ਤੁਸੀਂ ਵੇਖੋਗੇ ਅੰਮ੍ਰਿਤ ਵੇਲੇ, ਆਹਾ ਕਿਆ ਨਿਆਰੇ ਹੁੰਦੇ ਫਾਰਮ ਤੇ ਜਾਂਦਾ ਨਾ, ਬਾਹਲੇ ਨਿਆਰੇ ਹੁੰਦੇ, ਮੈਂ ਨਾ ਠੰਡੀ ਹਵਾ ਅੱਜ ਪਰ ਬਹੁਤ ਹੋਣੀ।
ਹਾਂਜੀ, ਸਿੰਘ ਸਾਹਿਬ ਗਏ ਫਾਰਮ ਤੇ ਜਾਂਦੇ ਆ ਨਾ, ਚਵਾਈ ਹੁੰਦੀ ਆ। ਜਿਮ ਇੱਥੇ ਆਪਣੀ ਆ। ਫੜੋ ਭਾਈ ਜੀ, ਭਾਈ ਸਾਹਿਬ ਜੀ ਫੋਨ।
ਚਲੋ ਚੰਗਾ, ਇਹ ਆ ਲਓ
ਆਏ ਰੱਬਾ,
ਗੱਡੀ ਆ ਲਾ। ਓਏ ਜਿੰਦੂ, ਜਿੰਦੂ, ਇਹਦੀ ਮੰਮੋ ਆ, ਇਹਦੀ ਮੰਮੋ ਆ। ਉਹ ਵੇ ਉੱਥੇ ਆ ਮੱਖੀਆਂ ਆ ਗਈਆਂ ਤੈਨੂੰ, ਮੱਖੀਆਂ ਕਿੰਨੀਆਂ ਆ ਗਈਆਂ ਤੇਰੇ ਆਵੇ। ਓ ਹੋ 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 ਹੋ, ਮੱਖੀਆਂ ਆ ਗਈਆਂ। ਫੋਟੋ ਨਹੀਂ ਖਿੱਚਣ ਦੇ, ਵਲੌਗ ਚਾਲੂ ਕੀਤਾ।
ਚ ਬਲੌਗ ਚਾਲੂ ਆ ਮੈਂ ਵੀ।
ਆ
ਹਾਂਜੀ, ਅਸੀਂ ਪਹੁੰਚ ਚੁੱਕੇ ਹਾਂ ਸਮਾਗਮ ਦੇ ਉੱਤੇ ਤੇ ਇੱਧਰ ਕਿੱਟੀਆਂ ਸ਼ੁਟੀਆਂ।
ਇਹ ਵਿਆਹ ਵਿਆਹ ਪ੍ਰੋਗਰਾਮ ਤੇ ਪਹੁੰਚੇ ਆ।
ਹਾਂਜੀ, ਵਿਆਹ ਦਾ ਪੈਲਸ ਦੇ ਵਿੱਚ ਪ੍ਰੋਗਰਾਮ
ਨਾ
ਤੇ ਇਹ ਹੁਣ ਛਕਣ ਛਕਾਉਣ ਦੇ ਆ ਤੇ ਆਪਾਂ ਬੈਠੇ ਆ ਤੇ ਤੁਸੀਂ ਦੇਖੋ
ਡਰਾਈ ਫਰੂਟ ਵਾਲਾ ਕੀ, ਇਹ ਕੀ ਆਖਦੇ ਕੀ, ਮੈਨੂੰ ਤਾਂ ਚੇਤਾ ਹੀ ਆ ਆ ਆ ਅੱਜ ਆ ਗਈ ਆ ਵਾਪਸ ਸਦੀਆਂ ਬਾਅਦ,
ਡਰਾਈ ਫਰੂਟ ਚਾਟ ਹੈ ਲੱਗਣੇ ਚਾਹੀਦੇ। ਹਮ, ਤਿੰਨ ਤਿੰਨ ਮਹੀਨਿਆਂ ਬਾਅਦ ਮੁੰਡਾ ਹੋਇਆ ਨਾ।
ਤਿੰਨ ਮਹੀਨਿਆਂ ਬਾਅਦ। ਹਾਂ,
ਹਾਂ, ਹੋ ਗਿਆ।
ਵੀਹ ਨੂੰ ਗਈ ਸੀ।
ਹੋਈ ਗੱਲ ਪੂਰੀ ਕਰਦਾ ਬੰਦ।
ਉਹ ਕਰ, ਤੁਹਾਡੀ ਮਰਜ਼ੀ, ਚੱਲਦਾ ਰਹਿਣ ਤਾਂ ਚੱਲਦਾ।
ਜਦੋਂ ਪਲੇਟ ਗਾਂਹ ਕਰਦੀ
ਇਹਨਾਂ ਨੂੰ ਅ, ਵਿਆਹ ਦਾ ਪ੍ਰੋਗਰਾਮ ਕਿੰਨੇ ਚਿਰ ਬਾਅਦ ਟੱਕਰਿਆ ਵਾ ਤੇ ਹਟਣ ਹੀ ਨਹੀਂ ਡੇ।
ਉਹਨੇ ਦੂਰੀ ਵਾਲਾ ਪਲੇਟ ਵੇਲੀ ਕਰਕੇ ਤੇ ਪਤਾ ਵੀਡੀਓ ਬਣ ਲੱਗੀ ਤੇ ਗਾਂਹ ਕਰਤੀ ਪਲੇਟ ਵੇ।
ਹਾਂ,
ਮੈਂ ਪੰਜ ਹੀ ਪਕੌੜੇ ਖਾਦੇ ਬਸ।
ਅੱਜ ਜੇ ਟਿੱਕੇ ਦਾ ਏਡਾ ਪਲੇਟਾ ਖਾਧਾ ਆ।
ਹਾਂ,
ਔਰ ਉੱਧਰ ਕੋਈ ਦੋ ਡਰਾਈ ਫਰੂਟ ਚਾਟ ਖਾਧੀਆਂ ਨੇ।
ਮੇਰੀ ਗੱਲ ਸੁਣੋ, ਆਹ ਜਿਆਦੇ ਵੱਡੇ ਨਹੀਂ ਹੈਗੇ ਗੁਲਾਬ ਜਾਮਨ,
ਉਹ ਤਾਂ ਮੈਂ ਸੋਚਣ ਡਿਆ।
ਵਿੱਚ ਤਾਂ ਵੱਡੇ ਆਉਂਦੇ ਵੀਡੀਓ ਚ ਤਾਂ ਫੇਰ ਵੀ ਵੱਡੇ ਆਉਂਦੇ ਆ, ਹੁਣ ਦਿਖਾ।
ਰਸਗੁੱਲੀਆਂ ਜੀਆਂ? ਆਹੋ, ਜਮਾ ਹੀ ਆ ਦੇ
ਕੀ ਹੁਣ ਕਿਆ ਬਣਦਾ?
ਵੀਰੇ।
ਇਹ ਮੇਰਾ ਜਰਨੈਲ ਆ ਮੈਦਾਨ ਸਿੰਘ ਪੰਜ ਹੱਥਾਂ। ਹੁਣ ਚੌਥੇ ਨੰਬਰ ਤੇ ਸੱਚ ਮੁੱਚ ਬੱਗੇ ਰੰਗ ਦੇ ਘੋੜੇ ਤੇ ਸਵਾਰ ਹੋ ਕੇ ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਦੇ ਦਰਬਾਰ ਦੇ ਅੰਦਰ ਦਾਖਲ ਹੋਇਆ, ਜਿਹੜਾ ਗੋਰਾ ਚਿੱਟਾ ਰੰਗ, ਚਿਹਰੇ ਤੇ ਭਖਦੀ ਲਾਲੀ, ਮੋਟੀਆਂ ਮੋਟੀਆਂ ਅੱਖਾਂ ਤੇ ਕਹਿੰਦੇ ਮੋਢੇ ਤੀਰਾਂ ਵਾਲਾ ਪਥਾਰ, ਢਾਲ ਤੇ ਲਟਕਦੀਆਂ ਦੋ ਤੇਗਾਂ। ਜਿਸ ਵੇਲੇ ਗੋਰੇ ਨੇ ਹਰੀ ਸਿੰਘ ਨਲੂਏ ਨੂੰ ਦਰਬਾਰ ਅੰਦਰ ਆਉਂਦਿਆਂ ਵੇਖਿਆ ਨਾ, ਉੱਠ ਕੇ ਖਲੋ ਗਿਆ, ਆਂਦਾ, ਸ਼ੇਰੇ ਪੰਜਾਬ, ਇਹ ਹੈ ਹਰੀ ਸਿੰਘ ਨਲੂਆ? ਤੇ ਕਹਿੰਦੇ ਸ਼ੇਰੇ ਪੰਜਾਬ ਨੇ ਗੋਰੇ ਨੂੰ ਖੰਝਾਉਣ ਨੂੰ ਕਿਹਾ, ਕਹਿੰਦਾ ਨਹੀਂ, ਇਹ ਵੀ ਨਹੀਂ ਹਰੀ ਸਿੰਘ ਨਲੂਆ। ਤੇ ਕਹਿੰਦੇ ਗੋਰੇ ਨੇ ਸਿਰ ਦਾ ਟੋਪ ਲਾਹ ਕੇ ਬੜੀ ਜ਼ੋਰ ਨਾਲ ਆਪਣੇ ਵਾਲ ਪੁੱਟੇ, ਆਂਦਾ, ਸ਼ੇਰੇ ਪੰਜਾਬ, ਜੇ ਆ ਨਹੀਂ ਹਰੀ ਸਿੰਘ ਨਲੂਆ ਤੇ ਹਰੀ ਸਿੰਘ ਨਲੂਆ ਮਾਂ ਨੇ ਕੋਈ ਜੰਮਿਆ ਹੀ ਨਹੀਂ। ਸ਼ੇਰੇ ਪੰਜਾਬ ਕਹਿੰਦਾ, ਆਹੀ ਆ ਹਰੀ ਸਿੰਘ ਨਲੂਆ। ਗੋਰਾ ਭੱਜ ਕੇ ਹਰੀ ਸਿੰਘ ਨਲੂਏ ਦੇ ਸਾਹਮਣੇ ਹੋਇਆ। ਇਹ ਮੈਂ ਤਾਂ ਜ਼ਿਕਰ ਕੀਤਾ ਹੈ ਕਿ ਸ਼ੇਰੇ ਪੰਜਾਬ ਨੂੰ ਕਿਉਂ ਚੇਤਾ ਆਇਆ ਹਰੀ ਸਿੰਘ ਨਲੂਏ ਦਾ। ਪਸ਼ਾਵਰ ਦੇ ਕਿਲ੍ਹੇ ਵਿੱਚ ਬਿਮਾਰ ਪਿਆ, ਕਹਿੰਦੇ ਗੋਰਾ ਸਾਹਮਣੇ ਆਇਆ, ਉਹਨੇ ਆਪਣੀ ਜੇਬ ਚੋਂ ਕੱਢ ਕੇ ਸੋਨੇ ਦੀਆਂ ਮੋਹਰਾਂ ਹਰੀ ਸਿੰਘ ਨਲੂਏ ਦੇ ਅੱਗੇ ਕੀਤੀਆਂ। ਅੱਗੋਂ ਸਰਦਾਰ ਨੇ ਮੋਹਰਾਂ ਚੁੱਕ ਕੇ ਮਸਲ ਕੇ ਵਾਪਸ ਗੋਰੇ ਦੇ ਹੱਥ ਤੇ ਰੱਖ ਦਿੱਤੀਆਂ। ਗੋਰਾ ਆ ਕੇ ਸ਼ੇਰੇ ਪੰਜਾਬ ਦੇ ਕੋਲ ਬੈਠਾ। ਸ਼ੇਰੇ ਪੰਜਾਬ ਕਹਿੰਦਾ, ਕੀ ਕਰਨ ਗਿਆ ਸੀ? ਆਂਦਾ, ਪਰਖ ਕਰਨ ਵਾਸਤੇ। ਸ਼ੇਰੇ ਪੰਜਾਬ ਕਹਿੰਦਾ, ਕੀ ਪਰਖ ਕੀਤੀ ਆ? ਆਂਦਾ, ਮੈਂ ਸੋਨੇ ਦੀਆਂ ਮੋਹਰਾਂ ਕੱਢ ਕੇ ਹਰੀ ਸਿੰਘ ਨਲੂਏ ਦੇ ਅੱਗੇ ਕੀਤੀਆਂ ਕਿ ਸਾਡੇ ਨਾਲ ਰਲ ਜਾ, ਪੰਜਾਬ ਨਾਲ ਗਦਾਰੀ ਕਰਦੇ, ਸੋਨੇ ਦੇ ਨਾਲ ਤੋਲ ਦਿਆਂਗੇ। ਸ਼ੇਰੇ ਪੰਜਾਬ ਕਹਿੰਦਾ, ਜਵਾਬ ਕੀ ਮਿਲਿਆ? ਗੋਰਾ ਕਹਿੰਦਾ, ਜਵਾਬ ਸ਼ੇਰੇ ਪੰਜਾਬ ਇਹ ਮਿਲਿਆ ਕਿ ਹਰੀ ਸਿੰਘ ਨਲੂਆ ਕਹਿੰਦਾ, ਜੇ ਪੰਜਾਬ ਵੱਲ ਮਾੜੀ ਅੱਖ ਨਾਲ ਵੇਖਿਆ ਤੇ ਮਸਲ ਕੇ ਰੱਖ ਦਿਆਂਗੇ। ਇਹ ਸੀ ਸਾਡੇ ਕੋਲ ਜਰਨੈਲ।
ਹੁਣ ਅਸੀਂ ਵਾਪਸ ਪ੍ਰੋਗਰਾਮ ਤੋਂ ਤੁਰ ਪਏ ਆ। ਮੈਂ ਐਕਚੁਅਲੀ ਮੇਰੇ ਹੱਥ ਬਿਜ਼ੀ ਸੀਗੇ ਤਾਂ ਕਰਕੇ। ਹਾਂਜੀ, ਦੱਸੋ ਕੀ ਦੱਸਣਾ ਹੁਣ ਤੁਸੀਂ ਬੋਲੋ, ਮੈਂ ਟਾਇਰਡ ਹਾਂ।
ਕੋਈ ਨਹੀਂ, ਦੱਸਣ ਲੱਗੇ ਪ੍ਰੋਗਰਾਮ ਤੋਂ ਚੱਲ ਪਏ ਆ ਜੀ ਵਾਪਸ ਨੂੰ ਹੁਣ ਅਸੀਂ। ਪ੍ਰੋਗਰਾਮ ਲਾ ਕੇ ਵਧੀਆ ਤੇ ਵਾਪਸ ਚੱਕ ਲਈ ਕਰਤਾਰਪੁਰੋਂ ਤੇ ਹੁਣ ਜਾ ਰਹੇ ਆ ਵਾਪਸ ਪਿੰਡ ਨੂੰ।
ਉੱਚੀ ਬੋਲੋ ਥੋੜਾ। ਹਾਂਜੀ,
ਬਾਕੀ ਹੁਣ Daler Kaur ਦੱਸ।
ਮੈਂ ਕੁਛ ਨਹੀਂ ਦੱਸਣਾ, ਮੈਂ ਇੱਥੇ ਕਲਿੱਪ ਬੰਦ ਕਰਦੀ ਹਾਂ ਕਿਉਂਕਿ ਮੇਰੀਆਂ ਬਾਹਾਂ ਵੀ ਬੜੀਆਂ ਦੁਖਣ ਡੀਆਂ, ਕਿਉਂਕਿ ਮੈਂ ਸਵੇਰੇ ਜਿਮ ਗਈ ਹਾਂ ਤੇ ਮੈਨੂੰ ਨੀਂਦ ਵੀ ਬੜੀ ਆਉਂਦੀ ਕਿਉਂਕਿ ਮੈਂ ਸਾਢੇ ਤਿੰਨ ਵਜੇ ਦੀ ਜਾਗਦੀ ਹਾਂ ਤੇ ਚਾਰ ਵੱਜ ਕੇ ਪੰਜ ਮਿੰਟ ਹੋ ਗਏ।
ਤੇ ਸੁੱਤੇ ਵੀ ਪੰਜ ਘੰਟੇ ਸੀਗੇ। ਹੌਲੀ ਹੌਲੀ ਆਪਣਾ ਤੁਹਾਨੂੰ ਮੈਂ ਸਵੇਰੇ ਵੀ ਦੱਸਿਆ ਸੀ ਵੀ ਠੀਕ ਕਰ ਰਹੇ ਹਾਂ ਸੌਣ ਦਾ ਸਿਸਟਮ। ਹੁਣ ਸੌਣਾ ਤਾਂ ਨਹੀਂ ਆ, ਕੌਫੀ ਤਾਂ ਪੀ ਲਈ ਆ ਕਿ ਮੁੜ ਕੇ ਰਾਤ ਨੂੰ ਫੇਰ ਉਹੀ ਕੰਮ ਖਰਾਬ ਹੋ ਜਾਣਾ, ਹਨਾ, ਕਿ ਉਹ ਸਾਰਾ ਸਿਸਟਮ ਹੀ ਚੇਂਜ ਹੋ ਜਾਂਦਾ ਸੌਣ ਦਾ।
ਹੂੰ
ਅੱਗੇ ਦੀਵਾਨ ਤੇ ਵੀ ਇੱਦਾਂ ਹੁੰਦਾ, ਅੱਧੀ ਰਾਤ ਨੂੰ ਜਦੋਂ ਦੋ ਤਿੰਨ ਵਜੇ ਘਰੇ ਆਉਣਾ, ਫਿਰ ਕੀ ਨੀਂਦ ਆਉਣੀ ਤੇ ਕਦੋਂ ਸੌਣੀ, ਕਦੋਂ ਉੱਠਣੀ ਹੈ ਨਾ।
ਮੋਦੇ ਦੇ ਮਾਮੇ ਬੈਠੇ ਘੋੜੇ ਤੇ
ਲੈ
ਹੁੰਦਾ ਇੱਥੇ ਲੰਘਦੇ ਹੁੰਦੇ ਨਾ, ਉਹਦੇ ਪੱਕਾ ਹੀ ਲਫ਼ਜ਼ ਹੁੰਦਾ ਸੀ।
ਗੰਦ। ਹੂੰ ਹੂੰ
ਤੇ ਮੇਰਾ ਹੁੰਦਾ ਸੀ ਉੱਥੇ ਜਦੋਂ ਫਗਵਾੜੇ ਨੀ ਆਪਾਂ ਐਲਪੀ ਲੰਘੀ ਦਾ ਤੇ ਉੱਥੇ ਫੌਜੀਆਂ ਦਾ ਟੈਂਕ ਬਣਿਆ ਕੰਧ ਤੇ, ਇਹਨਾਂ ਦਾ ਤੇਰਾ ਟੈਂਕ ਆ ਗਿਆ ਫੌਜੀਆਂ ਦਾ।
ਹੂੰ ਜਗਨ ਦੀ ਫੈਮਿਲੀ ਫੌਜੀਆਂ ਦੀ ਹੈ,
ਆ ਘੰਟਾ
ਫੌਜੀ ਦੀ ਫੈਮਿਲੀ। ਮੇਰੀ ਗੱਲ ਸੁਣੋ,
ਹਾਂ, ਫੌਜੀਆਂ ਦੀਆਂ ਫੈਮਲੀਆਂ
ਪਾਪਾ ਨੂੰ ਤਾਂ ਤਾਂ ਜਦੋਂ ਤੁਹਾਨੂੰ ਲੈ ਕੇ ਜਾਣਾ ਹੁੰਦਾ ਸੀ ਉੱਥੇ ਜਿੱਥੇ ਪਾਪਾ ਰਹਿੰਦੇ ਹੁੰਦੇ ਸੀ ਵੱਖ-ਵੱਖ ਥਾਵਾਂ ਤੇ, ਤੁਹਾਨੂੰ ਤਾਂ ਨਹੀਂ ਪਾਪਾ ਨੇ ਚਿੱਠੀ ਪਾਈ ਸੀ ਵੀ ਫੈਮਿਲੀ ਆ ਜਾਵੇ, ਤੇ ਤੁਸੀਂ ਫੈਮਿਲੀ ਸੰਦੂਕ ਚ ਲੱਭਦੇ ਫਿਰਦੇ ਹੋ?
ਕਿਤੇ। ਹਾਂ ਹਾਂ ਨਹੀਂ ਨਹੀਂ ਨਹੀਂ,
ਹੈਂ? ਫੈਮਿਲੀ ਨਾ ਪਤਾ ਲੱਗੇ ਕੀ ਹੁੰਦੇ।
ਸਾਰ ਪਾਪਾ ਨਾਲ ਲੈ ਕੇ ਜਾਂਦਾ ਹੁੰਦਾ ਜਦੋਂ ਜਾਂਦਾ ਹੁੰਦਾ ਸੀ, ਇਸ ਤਰ੍ਹਾਂ ਥੋੜਾ ਹੁੰਦਾ ਹੁੰਦਾ ਆ ਜਾਓ, ਪਾਪਾ ਨਾਲ ਲੈ ਕੇ ਗਿਆ ਸੀ।
ਹਾਂ, ਕਿਆ ਬਾਤ ਆ। ਚਲੋ।
ਵਾਲੇ ਗੋਲ ਦਮਾਲੇ ਗਾਤਰੇ ਕਾਲੇ, ਕਿੱਦਾਂ ਜਿੰਦੂ? ਸਾਡੇ ਜਿਗਰੇ ਸ਼ੇਰਾਂ ਵਾਲੇ ਗੋਲ ਦਮਾਲੇ ਗਾਤਰੇ ਕਾਲੇ, ਹਨਾ ਇਦਾਂ ਨਾ। ਮੇਰਾ ਪੁੱਤ ਨੂੰ ਹੁਣ ਆਈ ਨੀਂਦ, ਪੁੱਤ ਦੀ ਪੂਰੀ ਤਿਆਰੀ ਆ, ਆਸਣਾ ਦਾ ਲਾ ਲਿਆ ਆਲ ਆਸਣਾ ਉਹਦੀ ਪੂਰੀ ਤਿਆਰੀ ਕੀਤੀ ਜਾ ਰਹੀ ਆ, ਪਰ ਨਹੀਂ ਕਾਮਯਾਬ ਨਹੀਂ ਹੈ ਜਿੰਦੂ। ਹੈਂ ਜਿੰਦ ਕੌਰ, ਫਤਿਹ ਦਾ ਬਾਦੇ ਮੈਨੂੰ ਫਤਿਹ ਤਾਂ ਤੁਸੀਂ ਪਾਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ। ਦੁੱਧ ਪੀਣ ਲੱਗੀ ਹੁਣ ਬਸ। ਜਿੰਦ ਕੌਰ ਚੱਲ ਇੱਥੇ ਲੰਮੇ ਪੈ ਕੇ ਦੁੱਧ ਪੀ ਲਾ। ਚੱਲ ਆਈ ਦੁੱਧ ਪੀ ਲਓ।